ਕਲਮ ਹੰਤ ਸਿੱਧੂ ਤੇ ਬਿੱਟਾ ਮੇਰੀ ਕੋਈ ਸੁਣਵਾਈ ਨਹੀਂ ਹੋਣ ਦਿਨ ਤੇ ਡਾਕਟਰ ਜੱਸੀ ਨੇ ਉਲਟਾ ਮੈਨੂੰ ਧਮਕੀ ਦਿੱਤੀ ਜਿਹੜਾ ਤੇਰੇ ਨਾਲ ਘੜੂਗਾ ਉਹ ਸਾਰੇ ਮੈਂ ਚਕਵਾਉਂਗਾ ਤੇ ਅਸੀਂ ਤੌਰ ਤੇ ਜਗਮੀਤ ਸਿੰਘ ਨੋਨੀ ਜੋ ਸਾਡੇ ਲਾਕ ਦੇ ਵਿੱਚ ਕਾਉਂਸਲਰ ਜਿੱਤਿਆ ਵੋਟਾਂ ਤੋਂ ਪਹਿਲਾਂ ਮੇਰੀ ਕਲੀਨਿਕ ਤੇ ਆਇਆ ਸੀ ਮੈਂ ਕਿਉਂਕਿ ਕੁਲਦੀਪ ਸਿੰਘ ਬਿੱਟਾ ਦੀ ਹਮਾਇਤ ਕਰ ਰਿਆਂ ਕਰ ਰਿਆ ਸੀ ਵੋਟਾਂ ਦੇ ਵਿੱਚ ਉਹ ਮੈਨੂੰ ਫੋਰਸ ਕੀਤਾ ਉਹਨੇ ਆ ਕੇ ਕਿ ਇਹਦੇ ਬੋਰਡ ਲਾਓ ਮੇਰੀ ਮਦਦ ਕਰੋ ਨੂੰ ਮਾਨਸਿਕ ਤੌਰ ਤੇ ਵੀ ਟੌਰਚਰ ਕੀਤਾ ਸਰੀਰਕ ਤੌਰ ਤੇ ਮੇਰੀ ਇਹਨਾਂ ਨੇ ਮਾਰਕੁੱਟ ਕੀਤੀ ਸਰ ਮੇਰਾ ਕਸੂਰ ਇਹਨਾਂ ਕਿ ਮੈਂ ਇੱਕ ਸੀ ਨਾਗਰਿਕ ਹੋਣ ਦੇ ਨਾਤੇ ਆਪਣਾ ਫਰਜ਼ ਸਮਝਦਿਆਂ ਹੋਇਆ ਇਹਨਾਂ ਨੂੰ ਲੜਦਿਆਂ ਨੂੰ ਛਡਾਉਣ ਗਿਆ ਸੀਗਾ ਜਾਂ ਤਾਂ ਮੈਨੂੰ ਮਾਰ ਦੋ ਜਾਂ ਮੋੜ ਲਓ ਮੈਂ ਇਸ ਤਰ੍ਹਾਂ ਦਾ ਫਿਰ ਜਿਹੜੇ ਸਾਡੇ ਵਰਗੇ ਆਮ ਨਾਗਰਿਕਾਂ ਉਹਨਾਂ ਦਾ ਕੋਈ ਜੀਣਾ ਨਹੀਂ ਰਹਿ ਜਾਊਗਾ ਇਹ ਸਿਆਸੀ ਲੋਕ ਸਾਨੂੰ ਇੰਨਾ ਧੱਕਾ ਕਰਨਗੇ ਕਿ ਸਾਨੂੰ ਲੜਾਈ ਕੀ ਹੈ ਸਰ ਮੈਂ ਜੀ ਡਾਕਟਰ ਦਲਵਾਰ ਸਿੰਘ ਜੱਸੀ ਹੂੰ ਦਾਬਾ ਰੋਡ ਤੇ 30 ਸਾਲ ਤੋਂ ਪ੍ਰੈਕਟਿਸ ਕਰ ਰਿਹਾ ਹਾਂ ਜੀ 30 ਸਾਲ ਤੋਂ ਲੈ ਕੇ ਹੁਣ ਤੱਕ ਮੇਰੀ ਅਜੇ ਤੱਕ ਕੋਈ ਏਦਾਂ ਦੀ ਕਿਸੇ ਗੱਲ ਦੀ ਮੇਰੀ ਕਿਸੇ ਨਾਲ ਕੋਈ ਲੜਾਈ ਝਗੜਾ ਕੋਈ ਗੱਲਬਾਤ ਨਹੀਂ ਮਿਤੀ 23 12 24 ਨੂੰ ਰਿਸ਼ੂ ਉਹਦੀ ਪਤਨੀ ਪੂਜਾ ਉਹਦਾ ਬੇਟਾ ਸ਼ੇਖਰ ਬਿਜਲੀ ਵਾਲਾ ਮੇਰੇ ਨਾਲ ਦਾ ਗਵਾਂਢੀ ਮੋਂਟਾ ਮੋਂਟੀ ਤੇ ਪ੍ਰਿੰਸ ਟੱਪਿਆਂ ਵਾਲਾ ਇਹ ਮੇਰੀ ਕਲੀਨਿਕ ਤੇ ਜਦੋਂ ਮੈਂ ਆਪਣੇ ਇੱਕ ਪੇਸ਼ੈਂਟ ਨੂੰ ਚੈੱਕਅਪ ਕਰ ਰਿਹਾ ਸੀਗਾ ਜਵਰੀ ਅੰਦਰ ਇਹਨਾਂ ਨੇ ਆ ਕੇ ਮੇਰੀ ਮਾਰਕਟ ਕਰਨੀ ਸ਼ੁਰੂ ਕਰਤੀ ਮੇਰੀ ਦਾੜੀ ਤੋਂ ਫੜ ਕੇ ਮੈਨੂੰ ਇਹਨਾਂ ਨੇ ਮੇਰੀ ਰੋਮਾਂ ਦੀ ਬੇਅਦਬੀ ਕੀਤੀ ਮੇਰੇ ਚੈਸਟ ਵਿੱਚ ਘਸੌਣ ਮੁੱਕੇ ਮਾਰੇ ਮੈਂ ਇੱਕ ਹਾਰਡ ਦਾ ਪੇਸ਼ੈਂਟ ਹਾਂ ਮੇਰੇ ਉਸ ਵਕਤ ਮੈਨੂੰ ਇਹਨਾਂ ਨੇ ਮੇਰੇ ਗਲੇ ਤੋਂ ਫੜ ਕੇ ਉਧਰੋਂ ਮੇਰੀ ਮਾਰ ਘਸੌਣ ਮੁੱਕੀ ਕਰ ਰਹੇ ਸੀਗੇ ਮੇਰੀ ਦੁਕਾਨ ਦੇ ਵਿੱਚ ਭੰਨ ਤੋੜ ਕੀਤੀ ਮੈਨੂੰ ਧੋਕੇ ਬਾਹਰ ਇਹ ਕਹਿੰਦੇ ਆ ਲੈ ਕੇ ਜਾ ਰਹੇ ਸੀ ਕਿ ਇਹਨੂੰ ਬਾਹਰ ਖਿੱਚ ਕੇ ਲਿਆਓ ਅੱਜ ਇਹਨੂੰ ਜਾਣ ਤੋਂ ਨਹੀਂ ਛੱਡਣਾ ਬਜ਼ਾ ਰੰਜਿਸ਼ ਇਹ ਅੱਜ ਮੇਰਾ ਇਹਨਾਂ ਲੋਕਾਂ ਦੇ ਨਾਲ ਕੋਈ ਕੋਈ ਮੇਰਾ ਰੰਜਿਸ਼ ਮੇਰਾ ਕੋਈ ਇਹਨਾਂ ਨਾਲ ਮਤਭੇਦ ਨਹੀਂ ਸਿਆਸੀ ਤੌਰ ਤੇ ਜਗਮੀਤ ਸਿੰਘ ਨੋਨੀ ਜੋ ਸਾਡੇ ਲਾਕ ਦੇ ਵਿੱਚ ਕਾਉਂਸਲਰ ਜਿੱਤਿਆ ਵੋਟਾਂ ਤੋਂ ਪਹਿਲਾਂ ਮੇਰੀ ਕਲੀਨਿਕ ਤੇ ਆਇਆ ਸੀ ਮੈਂ ਕਿਉਂਕਿ ਕੁਲਦੀਪ ਸਿੰਘ ਬਿੱਟਾ ਦੀ ਹਮਾਇਤ ਕਰ ਰਿਆਂ ਕਰ ਰਿਆ ਸੀ ਵੋਟਾਂ ਦੇ ਵਿੱਚ ਉਹ ਮੈਨੂੰ ਫੋਰਸ ਕੀਤਾ ਉਹਨੇ ਆ ਕੇ ਕਿ ਇਹਦੇ ਬੋਰਡ ਲਾਓ ਮੇਰੀ ਮਦਦ ਕਰੋ ਅਗਰ ਤੁਸੀਂ ਮੈਂ ਉਹਨਾਂ ਨੂੰ ਮਨਾ ਕੀਤਾ ਵੀ ਮੈਂ ਇਹ ਨਹੀਂ ਇਹ ਕਰ ਸਕਦਾ ਉਹਨਾਂ ਨੇ ਮੈਨੂੰ ਕਲੀਨਿਕ 'ਚ ਕਿਹਾ ਸੀ ਵੀ ਜੇ ਤੁਸੀਂ ਇਹ ਨਹੀਂ ਕੀਤਾ ਤਾਂ ਤੈਨੂੰ ਮੈਂ ਜਿੱਤ ਜਾਣਾ ਜਾਂ ਤੈਨੂੰ ਇਹਦੇ ਸਿੱਟੇ ਭੁਗਤਣੇ ਪੈਣਗੇ ਕਿਹੜੀ ਪਾਰਟੀ ਦਾ ਸੀ ਜਿਨ੍ਹਾਂ ਨੇ ਜਗਮੀਤ ਸਿੰਘ ਉਹਨੇ ਕਾਂਗਰਸ ਪਾਰਟੀ ਦਾ ਉਮੀਦਵਾਰ ਉਹ ਮੈਨੂੰ ਆ ਕੇ ਕਲੀਨਿਕ ਤੇ ਆ ਕੇ ਗੱਲ ਕਹਿ ਕੇ ਗਿਆ ਸੀ ਤੁਸੀਂ ਕਿਹਨੂੰ ਸਪੋਰਟ ਕਰਦੇ ਮੈਂ ਕੁਲਦੀਪ ਸਿੰਘ ਬਿੱਟਾ ਜੋ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਸੀ ਉਸ ਦੀ ਮੈਂ ਸਪੋਰਟ ਕਰ ਰਿਹਾ ਸੀ ਮੇਰੀ ਅੱਜ ਵੀ ਕਲੀਨਿਕ ਤੇ ਉਹਦੇ ਬੈਨਰ ਲੱਗੇ ਹੋਇਆ ਕਿਹੜਾ ਬੋਰਡ ਸਰ ਕਿਹੜਾ ਬੋਰਡ ਕਹਿੰਦਾ ਹੋ? ਬਾਰਡ ਨੰਬਰ 42 ਤੋਂ ਦੂਸਰਾ ਕਾਰਨ ਸੀਗਾ ਕਿ ਮੇਰੇ ਜੋ ਸਾਹਮਣੇ ਗਰਨਾਣਕ ਕੰਫੈਕਸ਼ਰੀ ਸਕੋਰ ਲਕੇਸ਼ ਕੁਮਾਰ ਉਹ ਤਾਂ ਇਹਦੇ ਨਾਲ ਜਿਹੜੀ ਇਹਦੇ ਵਿੱਚ ਮੁਜਰਮ ਨੇ ਪੂਜਾ ਅੰਸ਼ ਤੇ ਰਿਸ਼ੂ ਉਹਦੇ ਰਿਸ਼ੇ ਵਿੱਚ ਭਤੀਜਾ ਲੱਗਦਾ ਹੈ ਇਹਨਾਂ ਦੇ ਆਪਸ ਵਿੱਚ ਮਹੀਨਾ ਪਹਿਲਾਂ ਵੀ ਕਿਸੇ ਵਜ੍ਹਾ ਕਰਕੇ ਪਰਿਵਾਰਕ ਵਜ੍ਹਾ ਕਰਕੇ ਲੜਾਈ ਹੋਈ ਸੀ ਮੇਰੇ ਗਵਾਂਢੀ ਹੋਣ ਕਰਕੇ ਮੈਂ ਇਹਨਾਂ ਦਾ ਵਿੱਚ ਪਾ ਕੇ ਅਫਸਰ ਇਹਨਾਂ ਦਾ ਛੜਛੜਾਇਆ ਕਰਵਾ ਦਿੱਤਾ ਸੀਗਾ ਕੱਲ ਵੀ ਉਸ ਵਜ੍ਹਾ ਰੰਜਿਸ਼ ਨੂੰ ਲੈ ਕੇ ਇਹਨਾਂ ਦੀ ਦੁਬਾਰਾ ਲੜਾਈ ਝਗੜਾ ਹੋਇਆ ਤੋ ਤਿੰਨ ਵਾਰ ਇਹਨਾਂ ਨੇ ਉਹਦੀ ਕੁੱਟਮਾਰ ਕੀਤੀ ਜੇ ਦੀ ਕੋਈ ਮੌਕੇ ਤੇ ਅਫਸਰ ਆ ਕੇ ਇਨਕੁਆਇਰੀ ਵੀ ਕਰ ਸਕਦੇ ਆ ਸਾਰੇ ਮਾਰਕੀਟ ਚ ਵੀ ਕੁੱਟਮਾਰ ਹੋਈ ਆ ਜਾਂ ਨਹੀਂ ਪਰ ਮੈਂ ਮੌਕੇ ਤੇ ਗਿਆ ਜਾ ਕੇ ਇਹਨਾਂ ਨੂੰ ਫਿਰ ਛਡਾਉਣ ਦੀ ਕੋਸ਼ਿਸ਼ ਮਦਦ ਸਮਝਾਇਆ ਇਹਨਾਂ ਨੂੰ ਉਸ ਵਜ੍ਹਾ ਕਰਕੇ ਇਹ ਮੇਰੇ ਤੇ ਉੱਥੇ ਵੀ ਦੁਕਾਨ ਤੇ ਮੈਨੂੰ ਇਹਨਾਂ ਨੇ ਕਿਹਾ ਕਿ ਤੂੰ ਲਕੇਸ਼ ਕੁਮਾਰ ਦੀ ਮਦਦ ਕਰਦਾ ਤਾਂ ਤੂੰ ਚੱਲ ਪਹਿਲਾਂ ਦੁਕਾਨ ਤੇ ਤੈਨੂੰ ਬਾਅਦ ਚ ਦੇਖਦੇ ਪਹਿਲਾਂ ਅਸੀਂ ਇਹਦੇ ਨਾਲ ਨਜਟ ਲਈਏ ਮੈਂ ਉੱਥੋਂ ਆਪਣੀ ਦੁਕਾਨ ਤੇ ਆ ਗਿਆ ਕਲੀਨਿਕ ਤੇ ਆ ਕੇ ਮੈਂ ਆਪਣੇ ਪੇਸ਼ੈਂਟ ਨੂੰ ਚੈੱਕ ਅਪ ਕਰ ਰਿਹਾ ਸੀਗਾ ਤੇ 5-7 ਮਿੰਟ ਬਾਅਦ ਇਹਨਾਂ ਨੇ ਬਹੁਤ ਸਾਰਾ ਹਜੂਮ ਇਕੱਠਾ ਕਰਕੇ ਇਹ 6 6 ਜਾਨੇ ਮੇਰੀ ਕਲੀਨਿਕ ਵਿੱਚ ਜ਼ਬਰੀ ਆ ਕੇ ਮੇਰੀ ਇਹਨਾਂ ਨੇ ਮਾਰਕੁੱਟ ਕੀਤੀ ਮੇਰੇ ਰੋਮਾਂ ਦੀ ਮੈਂ ਇੱਕ 60 ਸਾਲ ਦਾ ਬਜ਼ੁਰਗ ਹਾਰਡ ਦਾ ਪੇਸ਼ੈਂਟ ਆ ਡਾਕਟਰਾਂ ਜੋ 30 ਸਾਲ ਤੋਂ ਪ੍ਰੈਕਟਿਸ ਕਰਦਾ ਮੇਰੀ ਇਹਨਾਂ ਨੇ ਰੋਮਾਂ ਦੀ ਬੇਇੱਜ਼ਤੀ ਕਰਕੇ ਮੈਨੂੰ ਮਾਨਸਿਕ ਤੌਰ ਤੇ ਵੀ ਟੌਰਚਰ ਕੀਤਾ ਸਰੀਰਕ ਤੌਰ ਤੇ ਮੇਰੀ ਇਹਨਾਂ ਨੇ ਮਾਰਕੁੱਟ ਕੀਤੀ ਸਰ ਮੇਰਾ ਕਸੂਰ ਇਹਨਾਂ ਕਿ ਮੈਂ ਇੱਕ ਸੀ ਨਾਗਰਿਕ ਹੋਣ ਦੇ ਨਾਤੇ ਆਪਣਾ ਫਰਜ਼ ਸਮਝਦਿਆਂ ਹੋਇਆ ਇਹਨਾਂ ਨੂੰ ਲੜਦਿਆਂ ਨੂੰ ਛਡਾਉਣ ਗਿਆ ਸੀਗਾ ਪਰ ਕੱਲ ਮੈਨੂੰ ਪਤਾ ਲੱਗਿਆ ਕਿ ਜਿਹੜਾ ਮੈਂ ਪਰਚਾ 24 ਤਰੀਕ ਨੂੰ ਇਹਨਾਂ ਤੇ ਪੁਲਿਸ ਨੇ ਤਬਦੀਸ਼ ਕਰਕੇ ਇਨਕੁਆਰੀ ਕਰਕੇ ਇਹਨਾਂ ਦੇ ਖਿਲਾਫ ਕੀਤਾ ਇਹਨਾਂ ਦੇ ਕੋਈ ਹੁਣ ਤੱਕ ਗ੍ਰਿਫਤਾਰ ਨਹੀਂ ਹੋਈ ਇਹ 2 ਦਿਨ ਤੋਂ ਮੇਰੇ ਤੇ ਦਬਾਅ ਬਣਾ ਰਹੇ ਸੀਗੇ ਕਿ ਤੁਸੀਂ ਇਹ ਪਰਚਾ ਸਾਡੇ ਨਾਲ ਕੰਪਰੋਮਾਈਜ਼ ਕਰਕੇ ਕੈਂਸਲ ਕਰਾਓ ਨਹੀਂ ਤਾਂ ਅਸੀਂ ਤੇਰੇ ਤੇ ਹੋਰ ਕੋਈ ਵਾਹੀ ਵੀ ਪਰਚਾ ਪਵਾਵਾਂਗੇ ਮੈਨੂੰ ਕੱਲ ਪਤਾ ਲੱਗਿਆ ਕਿ ਇਹਨਾਂ ਨੇ ਮੇਰੇ ਤੇ ਝੂਠੇ આરોਪ ਲਾ ਕੇ ਜਿਹੜੇ ਵਿੱਚ ਮੁਜਰਮ ਨੇ ਰਿਸ਼ੂ ਉਹਦਾ ਬੇਟਾ ਅੰਸ਼ੂ ਤੇ ਉਹਦੀ ਪਤਨੀ ਪੂਜਾ ਇਹਨਾਂ ਨੇ ਇੱਕ ਡਰਾਮਾ ਰਚ ਕੇ ਪੁਲਿਸ ਤੇ ਤੇ ਮੇਰੇ ਤੇ ਪ੍ਰੈਸ਼ਰ ਪਾਉਣ ਲਈ ਬਲੈਕਮੇਲਿੰਗ ਕਰਦਿਆਂ ਹੋયા ਇੱਕ 60 ਸਾਲ ਦੇ ਸੀਨੀਅਰ ਡਾਕਟਰ ਨੂੰ ਪ੍ਰੈਸ਼ਰਾਈਜ਼ ਕਰਨ ਲਈ ਝੂਠਾ ਮੇਰੇ ਤੇ ਪਰਚਾ ਦਰਜ ਕਰਾਉਣ ਲਈ ਨਾਟਕ ਜੋਰ ਰਚਿਆ ਮੇਰੀ 1% ਵੀ ਇਹਦੇ ਵਿੱਚ ਕੋਈ ਸੱਚਾਈ ਨਹੀਂ ਕੋਈ ਵੀ ਗਸ਼ਟਡ ਅਫਸਰ ਮੌਕੇ ਤੇ ਆ ਕੇ ਇਨਕੁਆਇਰੀ ਕਰ ਲਵੇ ਜੇ ਇਸ ਵਕਤ ਪਰਚਾ ਦਰਜ ਹੋਇਆ ਉੱਥੇ ਮੌਕੇ ਤੇ ਸਾਰੇ ਅਫਸਰ ਸਾਹਿਬਾਨ ਆਏ ਉਹਨਾਂ ਦੇ ਨਾਲ ਇਹ 3 ਦਿਨ 4 ਦਿਨ ਤੋਂ ਇਸ ਨਾਲ ਲੇਡੀਆਂ ਨੇ ਨਾ ਇਹਨਾਂ ਦੇ ਪਰਿਵਾਰਕ ਕਿਸੇ ਮੈਂਬਰ ਨੇ ਕੋਈ ਇਦਾਂ ਦਾ ਮੇਰੇ ਤੇ ਇਲਜ਼ਾਮ ਨਹੀਂ ਲਾਇਆ ਹੁਣ ਇਹਨਾਂ ਨੇ ਸ਼ਾਹ ਚਸ਼ਦੀਨ ਮੇਰੇ ਪਰਚੇ ਨੂੰ ਕੈਨਸਲ ਕਰਾਉਣ ਲਈ ਮੇਰੇ ਤੇ ਪ੍ਰੈਸ਼ਰ ਪਾਉਣ ਲਈ ਇਹਨਾਂ ਨੇ ਮੇਰੇ ਤੇ ਝੂਠੇ ਇਲਜ਼ਾਮ ਲਾ ਕੇ ਕੱਲੇ ਨਾਟਕ ਰਚਿਆ ਅੱਛਾ ਜਿਹੜੇ ਇੱਕ ਜਿਹੜਾ ਮੁੱਦਾ ਇਹਨਾਂ ਨੇ ਰੋਪ ਲਾਇਆ ਕਿ ਮੈਂ ਸਰਦਾਰ ਕਲਵੰ ਸਿੰਘ ਸਿੱਧੂ ਕੋਲ ਵੀ ਗਏ ਮੇਰੇ ਸੁਣਾਈ ਨਹੀਂ ਕੀਤੀ ਬਿੱਟਾ ਜੀ ਕੋਲ ਵੀ ਗਏ ਲੱਗਦਾ ਵੀ ਇਹ ਰਾਜਨੀਤੀ ਪੋਲੀਟੀਕਲ ਹੈ ਮੈਨੂੰ ਨਹੀਂ ਪਤਾ ਜੀ ਇਹ ਕਿਤੇ ਗਿਆ ਜਾਂ ਨਹੀਂ ਗਿਆ ਮੈਂ ਤਾਂ ਸਿਰ ਪੁਲਿਸ ਦੇ ਅਫਸਰ ਸਾਹਿਬਾਨਾਂ ਕੋ ਗਿਆ 100 ਨੰਬਰ ਤੇ ਫੋਨ ਕੀਤਾ ਸੀ ਮੌਕੇ ਤੇ ਪੁਲਿਸ ਆਈ ਮੈਨੂੰ ਮੇਰੀ ਕਲੀਨਿਕ ਤੇ ਅੰਦਰ ਲੋਕ ਲੱਗੇ ਦੇ ਵਿੱਚੋਂ ਪੁਲਿਸ ਆ ਕੇ ਮੈਨੂੰ ਆ ਮੇਰੀ ਹਫਾਜ਼ਤ ਕਰਕੇ ਮੈਨੂੰ ਉੱਥੋਂ ਕੱਢ ਕੇ ਲ ਗਈ। ਹੁਣ ਮੇਲੇ ਦਾ ਕਹਿਣਾ ਕਿ ਤੁਸੀਂ ਉਹਨਾਂ ਰੇਪ ਦੀ ਕੋਸ਼ਿਸ਼ ਕੀਤੀ ਕਲੀਨਿਕ 'ਚ ਬਲਾ ਕੇ। ਮੇਰੀ ਕਲੀਨਿਕ ਤੇ ਅੱਜ ਤੱਕ ਕਦੀ ਇਹ ਲਵੇ ਜਿਹੜੀ ਲੇਡੀਜ਼ ਆ ਕਦੀ ਮੇਰੀ ਕਲੀਨਿਕ ਤੇ ਨਹੀਂ ਆਏ। ਨਾਜ ਮੈਂ ਮੈਂ ਮੇਰੇ ਨਾਲ ਕੋਈ ਕਦੇ ਅੱਜ ਤੱਕ ਮੇਰੀ ਕਲੀਨਿਕ ਤੇ ਨਹੀਂ ਆਈ ਇੱਕ ਹੋਰ ਮੈਲਾ ਜੀ ਉਹ ਕਹਿੰਦੀ ਸੀ ਵੀ ਡਾਕਟਰ ਐਸੀ ਗੱਲਾਂ ਕਰਕੇ ਬਦਨਾਮ ਹੈ ਕਿ ਅਕਸਰ ਉਹਨਾਂ ਨੇ ਇਦਾਂ ਦੀ ਜੇ ਇਦਾਂ ਦੀ ਗੱਲ ਪਹਿਲਾਂ ਕਦੀ ਹੋਈ ਹੋਵੇ ਤਾਂ ਪਹਿਲਾਂ ਕਦੀ ਕੋਈ ਕਿਸੇ ਨੇ ਜਾ ਕੇ ਮੇਰੇ ਖਿਲਾਫ ਪੁਲਿਸ ਸ਼ਿਕਾਇਤ ਕੀਤੀ ਜਾਂ ਮਹੱਲੇ 'ਚ ਕੋਈ ਗੱਲਬਾਤ ਹੋਈ ਇਹ ਇਹਨਾਂ ਨੇ ਡਰਾਮਾ ਰਚਿਆ ਕਿਉਂਕਿ ਉਹ ਲੇਡੀਜ਼ ਦੇ ਲੇਡੀਜ਼ ਦੋਨੇ ਆਪਸ ਵਿੱਚ ਇੱਕੋ ਹੀ ਗਰੁੱਪ ਦੇ ਮੈਂਬਰ ਨੇ ਮੇਰੇ ਏਰੀਏ ਦਾ ਦੱਸੋ ਕਿਸੇ ਬੰਦੇ ਨੇ ਮੇਰੇ ਖਿਲਾਫ ਕਦੀ ਕੋਈ ਸ਼ਿਕਾਇਤ ਕੀਤੀ ਹੋਵੇ ਕਦੇ ਡਾਕਟਰ ਸਾਹਿਬ ਸ਼ਿਕਾਇਤ ਪਸਤਾਨੀ ਕੀਤੀ ਕਈ ਕਈ ਉੱਥੇ ਜਿਹੜੇ ਨੌਜਵਾਨ ਲੜਕੇ ਲੜਕੀਆਂ ਕਹਿਣਾ ਇਹ ਡਾਕਟਰ ਸਾਹਿਬ ਮਤਲਬ ਧਮਕੀਆਂ ਦੇਣੀਆਂ ਸ਼ੁਰੂ ਜਾਂਦੇ ਇਸ ਤੋਂ ਬਾਅਦ ਅਧਿਵਰ ਤੁਹਾਡਾ ਕੀ ਕਹਿਣਾ ਜੀ ਮੈਂ ਇੱਕ ਪੀਸਫੁਲ ਸ਼ਹਿਰੀ ਨਾਗਰਿਕ ਦਾ ਮੈਂ 60 30 ਸਾਲ ਤੋਂ ਤੇ ਪ੍ਰੈਕਟਿਸ ਕਰਦਾ 60 ਸਾਲ ਦੀ ਮੇਰੀ ਉਮਰ ਹੈ ਦੋ ਮੇਰੇ ਬੇਟੇ ਆ ਦੋਨੇ ਮੇਰੇ ਬੇਟੇ ਡਾਕਟਰ ਆ ਇੱਕ ਮੇਰੀ ਬੇਟੀ ਆ ਉਹ ਵੀ ਡੈਂਟਲ ਸਰਜਨ ਆ ਅਸੀਂ ਇੱਕ ਕਾਨੂੰਨ ਪਸੰਦ ਵਿਅਕਤੀ ਆ ਏ ਮੇਰ ਨਾਲ ਪ੍ਰੀਪ੍ਰਿੰਟ ਸਿਆਸੀ ਰੰਜਿਸ਼ ਕਰਕੇ ਧੱਕਾ ਕਰਕੇ ਇਸ ਤਰ੍ਹਾਂ ਦਾ ਫਿਰ ਜਿਹੜੇ ਸਾਡੇ ਵਰਗੇ ਆਮ ਨਾਗਰਿਕਾਂ ਉਹਨਾਂ ਦਾ ਕੋਈ ਜੀਣਾ ਨਹੀਂ ਰਹਿ ਜਾਊਗਾ ਸਿਆਸੀ ਲੋਕ ਸਾਨੂੰ ਇੰਨਾ ਧੱਕਾ ਕਰਨਗੇ ਕਿ ਸਾਨੂੰ ਮਜਬੂਰ ਕਰਦੇ ਆ ਕਿ ਸਾਡੀ ਮਦਦ ਕਰੋ ਵੋਟ ਪਾਉਣਾ ਇੱਕ ਮੇਰਾ ਮੂਢਲਾ ਅਧਿਕਾਰ ਜਿਸ ਨੂੰ ਮੈਂ ਚਾਹਾਂ ਵੋਟ ਪਾਵਾ ਪਾ ਸਕਦਾ ਇਹ ਤੇ ਇਹ ਕਿੱਥੋਂ ਦਾ ਕਾਨੂੰਨ ਆ ਕਿ ਕੋਈ ਕਿਸੇ ਨੂੰ ਥ੍ਰੈਟ ਕਰਕੇ ਵੋਟ ਪਾਉਣ ਲਈ ਮਜਬੂਰ ਕਰੇ ਤੁਸੀਂ ਕਿਹਾ ਤੁਹਾਡੇ ਨਾਲ ਲੜਾਈ ਝਗੜਾ ਹੋਇਆ ਤੁਹਾਡੇ ਦਾ ਕੁੱਟ ਮਾਰ ਹੋਈ ਉਹਦੀ ਵੀ ਸੀਸੀਟੀਵੀ ਫੁਟੇਜ ਆ ਗਈ ਮੇਰੇ ਕਿਉਂਕਿ ਕਲੀਨਿਕ ਵਿੱਚ ਕੈਮਰੇ ਨਹੀਂ ਲੱਗੇ ਸੀਗੇ ਬਾਹਰ ਨਹੀਂ ਸੀ ਕਿ ਪਰ ਮੌਕੇ ਤੇ ਸਾਰੇ ਲੋਕਾਂ ਨੇ ਆਹ ਮੁੰਡਾ ਬੈਠਾ ਇਹ ਵੀ ਉੱਥੇ ਬਾਹਰ ਗਲੀ 'ਚ ਖੜਾ ਸੀਗਾ ਜਿਹੜਾ ਮੇਰੀ ਕਲੀਨਿਕ 'ਚ ਪੇਸ਼ੈਂਟ ਬੈਠਾ ਜਸਵੀਰ ਸਿੰਘ ਉਹਦਾ ਨਾਮ ਹੈ ਉਸਨੇ ਮੌਕੇ ਤੇ ਪੁਲਿਸ ਨਾਲ ਲੈ ਕੇ ਗਈ ਮੌਕੇ ਤੇ ਐਸਐਚਓ ਸਾਹਿਬ ਤੇ ਡੀਐਸਪੀ ਸਾਹਿਬਾਦਰ ਨੂੰ ਉਸ ਵਿਅਕਤੀ ਨੇ ਮਰੀਜ਼ ਨੇ ਮਰੇ ਨੇ ਬਿਆਨ ਦਿੱਤੇ ਕਿ ਮੇਰੇ ਸਾਹਮਣੇ ਡਾਕਟਰ ਸਾਹਿਬ ਮੈਨੂੰ ਚੈੱਕ ਅਪ ਕਰ ਰਹੇ ਸੀਗੇ ਡਾਕਟਰ ਸਾਹਿਬ ਦੀ ਕੁੱਟਮਾਰ ਕੀਤੀ ਡਾਕਟਰ ਸਾਹਿਬ ਦੇ ਰੋਮਾਂ ਦੀ ਬੇਅਦਬੀ ਕੀਤੀ ਇਹਨਾਂ ਨੂੰ ਧੂਕ ਕੇ ਬਾਹਰ ਲੈ ਕੇ ਜਾ ਰਹੇ ਸੀ ਮਾਰਨ ਵਾਸਤੇ ਸਿਵਲ ਹਸਪਤਾਲ ਤੋਂ ਕੋਈ ਰਿਪੋਰਟ ਕੋਈ ਤੁਸੀਂ ਡਾਕਟਰੀ ਕਰਾਈ ਹੋਈ ਮੈਂ ਉਸ ਵਕਤ ਇਨੀ ਘਬਰਾਵਟ ਕੋਬਰਾਟ ਵਿੱਚ ਆ ਗਿਆ ਸੀਗਾ ਮੈਂ ਮੌਕੇ ਤੇ ਸਿਵਲ ਕਿਉਂਕਿ ਪੁਲਿਸ ਮੈਨੂੰ ਲੈ ਗਈ ਇਹਨਾਂ ਨੇ ਮੈਨੂੰ ਪਈਆ ਵਿਧਰ ਜੀ ਤੁਸੀਂ ਕਹਿੰਦੇ ਪਈਆ ਵਿਧਰ ਜੀ ਐਫਆਰ ਆਈ ਕਿਉਂਕਿ ਮੈਂ ਥਾਣੇ ਗਿਆ ਥਾਣੇ ਜਾ ਕੇ ਮੈਂ ਆਪਣੇ ਬਿਆਨ ਲਿਖਾਇਆ ਕੁੱਟਮਾਰ ਦੀ ਕੁੱਟਮਾਰ ਦੀ ਮੈਂ ਥਾਣੇ ਗਿਆ ਥਾਣੇ ਜਾ ਕੇ ਮੈਂ ਆਪਣੀ ਆਫੇਰ ਲਗਾਈ ਸੱਟ ਲੱਗੀ ਹੋਣੀ ਚਾਈ ਦਾ ਗੁੱਟ ਮਾਰਦੇ ਆ ਤੇ ਯਾਰ ਦੱਸ ਕਰੀ ਡਾਕਟਰੀ ਹੋ ਗਈ ਡਾਕਟਰੀ ਮੈਨੂੰ ਪੁਲਿਸ ਨਾਲ ਲੈ ਕੇ ਗਈ ਬਾਅਦ ਵਿੱਚ ਦੋ ਦਿਨ ਬਾਅਦ ਉਸ ਵਕਤ ਨੇ ਮੈਨੂੰ ਇਹਨਾਂ ਨੇ ਜਾਣ ਦਿੱਤਾ ਮੈਨੂੰ ਇਹਨਾਂ ਨੇ ਸ਼ਾਮ ਤੱਕ ਥਾਣਾ ਹੀ ਬਿਠਾਈ ਰੱਖਿਆ ਬੇ ਅਸੀਂ ਸਾਰਾ ਮੈਟਰ ਇਨਕੁਆਇਰ ਕਰਾ ਐਮ ਐਲ ਆਰ ਕਢਾਈ ਦਾੜੀ ਐਮ ਐਲ ਆਰ ਕਾ ਮਰੀਏ ਨੇ ਪਰ ਸੋਂ ਕਟਵਾਈ ਆ ਪੁਲਿਸ ਮੇਰੇ ਨਾਲ ਗਈ ਆ ਅੱਛਾ ਪਰਚਾ ਦਰਜ ਹੋਣ ਤੋਂ ਬਾਅਦ ਕਟਾਈ ਆ ਪਰਚਾ ਦਰਜ ਹੋਣ ਤੋਂ ਬਾਅਦ ਮੇਰਾ ਡੀਐਨਏ ਟੈਸਟ ਕਰਵਾਉਣ ਗਏ ਉਸ ਵਕਤ ਇਹਨਾਂ ਨੇ ਮੇਰੀ ਐਮਐਲਆਰ ਕਟਾਈ ਆ ਪਰਚਾ ਦਰਜ ਹੋਣ ਤੋਂ ਪਹਿਲਾਂ ਐਮਐਲਆਰ ਹੁੰਦੀ ਬਾਅਦ ਤੋਂ ਨਾ ਹੁੰਦੀ ਬਾਅਦ ਪਰਚਾ ਹੁੰਦਾ ਜੀ ਪਹਿਲੇ ਐਮਐਲ ਕੱਟਦੀ ਪਹਿਲਾਂ ਐਮਐਲਆਰ ਹੋਏਗੀ ਬਾਅਦ ਤੋਂ ਪਰਚਾ ਹੋਏਗਾ ਹੁੰਦਾ ਜੀ ਪਰ ਮੈਨੂੰ ਉਸ ਵਕਤ ਇਹਨਾਂ ਨੇ ਸ਼ਾਮ ਤੱਕ ਥਾਣੇ ਹੀ ਬਿਠਾ ਕੇ ਰੱਖਿਆ ਉਸ ਤੋਂ ਬਾਅਦ ਕਿਉਂਕਿ ਸਾਡੇ ਭਾਬੀ ਜੀ ਬਹੁਤ ਸੀਰੀਅਸ ਸੀਗੇ ਗਰੇਵਲ ਹਸਪੀਟਲ ਦਾਗਲਸੀ ਐਸ ਟਾਈਮ ਉਹ ਫਰੀਦਕੋਟ ਵਿੱਚ ਉਹਨਾਂ ਦਾ ਦੂਜੇ ਦਿਨ ਆਪਰੇਟ ਹੋਇਆ ਅਸੀਂ ਉਹਨਾਂ ਕਰਕੇ ਸਾਰੇ ਉੱਧਰ ਵੀ ਜੋ ਕਿ ਮੈਂ ਤਾਂ ਕਿ ਮੈਂ ਵੀ ਪਰੇਸ਼ਾਨ ਸੀਗਾ ਜੀ ਡਾਕਟਰ ਸਾਹਿਬ ਗੱਲ ਇਹ ਹੈ ਜਿਵੇਂ ਤੁਸੀਂ ਕਹਿ ਰਹੇ ਹਾਂ ਵੀ ਪਹਿਲਾਂ ਪਰਚਾਦਰ ਜੋ ਹੈ ਤੇ ਬਾਅਦ ਚ ਉਹ ਮਨੇ ਰੱਖਿਆ ਸੀ ਸ਼ੱਕ ਦੇ ਘੇਰੇ ਚਾਗੇ ਨਾ ਕਿਉਂਕਿ ਜਿਹੜੀ ਲੜਕੀ ਹੈ ਇਲਜ਼ਾਮ ਲਗਾਰੀ ਪੀ.ਟੀ. ਕੇ ਪ੍ਰੈਸ਼ਰ ਹਿੱਟ ਸਭ ਕੁਝ ਹੈ ਫਿਰ ਤਾਂ ਉਹ ਕਲੀਅਰ ਹੋ ਗਿਆ ਜੀ ਨਹੀਂ ਮੈਂ ਮੇਰਾ ਜਿਹੜਾ ਮੈਡੀਕਲ ਹੋਇਆ ਮੇਰਾ ਡੀ.ਐਨ.ਏ ਟੈਸਟ ਹੋਇਆ ਨਾ ਹੂੰ ਡੀਐਨਏ ਮੇਰੇ ਬਾਲਾਂ ਦਾ ਜੋ ਡੀਐਨਏ ਟੈਸਟ ਕਰਾਉਣ ਬਾਅਦ ਮੈਨੂੰ ਪੁਲਿਸ ਉੱਤੇ ਲੈ ਕੇ ਗਈ ਬਾਅਦ ਚ ਹੋਇਆ ਨਾ ਨਹੀਂ ਡੀਐਨਏ ਤਾਂ ਹੁੰਦਾ ਹੀ ਬਾਅਦ ਚ ਪੁਲਿਸ ਲੈ ਕੇ ਜਾਂਦੀ ਆ ਨਾ ਇਹ ਨਹੀਂ ਮੋੜ ਗਿਆ ਇਹ ਧਾਰਾ ਚ ਵੱਧ ਹੋਏਗਾ ਧਾਰਾ ਚ ਵੱਧ ਹੋਊਗਾ ਨਾ ਡੀਐਨਏ ਕੁੱਟ ਮਾਰਦਾ ਤਾਂ ਮੇਰੇ ਕੋਈ ਜਿੱਦਾ ਮੈਂ ਤਾਂ ਕਿਤੇ ਮੈਂ ਇਹ ਹੀ ਦੱਸਿਆ ਮੈਂ ਪਹਿਲਾਂ ਵੀ ਮੇਰੇ ਨਾਲ ਕਿਸਨੁਮੁਕੀ ਕੀਤੀ ਆ ਮੇਰੀ ਕਿਸਨੁਮੁਕੀ ਨਾ ਮਾਰਕੁੱਟ ਕੀਤੀ ਆ ਮੇਰੇ ਕੋਈ ਸਾਰ ਪਿੰਜਰੀ ਨਹੀਂ ਸੀ ਇਸ ਕਰਕੇ ਮੈਂ ਮੌਕੇ ਤੇ ਰਿਪੋਰਟ ਲਿਖਾਉਣ ਗਿਆ ਟਾਂ ਜੋ ਮੈਨਾਂ ਹੋਇਆ ਪੁਲਿਸ ਹੀ ਮੈਨੂੰ ਅਮਰੀਕ ਕਲੀਨਿਕ ਤੋਂ ਕੱਢ ਕੇ ਲੈ ਕੇ ਗਈ ਹੈ। ਇਹ ਸਾਰੀ ਡਾਇਗਨੋਸਟਿਕ ਰਿਪੋਰਟ ਆਈ ਹੈ ਮੈਨੂੰ। ਹਾਂਜੀ। ਰਿਪੋਰਟ ਆਈ। ਡੀਐਨਏ ਦੀ ਰਿਪੋਰਟ ਉਹਨਾਂ ਨੇ ਜੇ ਜੇ ਭੇਜੀ ਆ। ਉਹ ਰਿਪੋਰਟ ਆਉਣ ਤੇ ਪਤਾ ਲੱਗੂ। ਮੇਰੇ ਰੋਮ ਵੀ ਪੁਲਿਸ ਨੇ ਆਪਣੇ ਕਬਜ਼ੇ 'ਚ ਲੈ ਲਏ। ਡਾਕਟਰਾਂ ਨੇ ਮੇਰਾ ਬਲੱਡ ਦੀ ਜਾਂਚ ਵੀ ਲਈ ਆ। ਚਲੋ।